ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਨਾਨਕ ਸਿੰਘ ਦੁਆਰਾ ਰਚਿਤ noval Chitta lahoo ਦਾ ਸੱਤਵਾਂ ਭਾਗ ਸੁਣਾ ਰਹੀ ਹਾਂ। ਗੁਰਦੇਈ ਸਿਆਲਕੋਟ ਪਹੁੰਚ ਗਈ ਤੇ ਥੋੜ੍ਹੇ ਦਿਨਾਂ ਬਾਅਦ ਹੀ ਇਸ ਨਾਟਕ ਦਾ ਨਵਾਂ ਸੀਨ ਉਸਦੇ ਸਾਹਮਣੇ ਆਇਆ। ਅਸਲ ਗੱਲ ਉਸ ਤੋਂ ਬਹੁਤੇ ਦਿਨ ਲੁਕੀ ਨਾ ਰਹੀ। ਜਿਸ ਪੰਡਤ ਨੂੰ ਉਹ ਰੱਬ ਦਾ ਅਵਤਾਰ ਸਮਝ ਕੇ ਦਿਲ ਵਿੱਚ ਪੂਜ ਰਹੀ ਸੀ, ਉਹ ਅਸਲ ਵਿੱਚ ਬੁੱਕਲ ਦਾ ਸੱਪ ਸੀ ਤੇ ਉਸਨੇ ਗੁਰਦੇਈ ਦਾ ਗਹਿਣਾ ਹਜ਼ਮ ਕਰਨ ਤੋਂ ਛੁੱਟ ਇੱਥੋਂ ਦੇ ਤਾਰਾ ਚੰਦ ਨਾਮੀ ਇੱਕ ਗੱਭਰੂ ਪਾਸ ਗੁਰਦੇਈ ਨੂੰ ਵੇਚ ਦਿੱਤਾ ਸੀ। ਜਿਹੜਾ ਆਦਮੀ ਉਸ ਨੂੰ ਛੱਡਣ ਆਇਆ ਸੀ, ਉਹ ਅਸਲ ਵਿੱਚ ਪੰਡਤ ਹੋਰਾਂ ਦਾ ਇੱਕ ਗੁਪਤ ਦਲਾਲ ਸੀ। ਨਿਕਰਮਨ ਮੱਥੇ ਤੇ ਹੱਥ ਮਾਰ ਕੇ ਰੋ ਰਹੀ ਸੀ। ਹੁਣ ਕਰ ਵੀ ਕੀ ਸਕਦੀ ਸੀ? ਇਸ ਸਮੇਂ ਉਸ ਨੂੰ ਤਾਰਾ ਚੰਦ ਵੱਲੋਂ ਜੋ ਸਬਜ਼ ਬਾਗ ਵਿਖਾਏ ਗਏ ਸਨ, ਉਹਨਾਂ ਦੇ ਲੋਭ ਨੇ ਉਸ ਨੂੰ ਹੋਰ ਵੀ ਆਪਣੇ ਨਿਸ਼ਾਨੇ ਤੋਂ ਬਹੁਤਾ ਦੂਰ ਲਿਜਾ ਸੁੱਟਿਆ ਤੇ ਅੱਲ੍ਹੜ ਗੁਰਦੇਈ ਨੇ ਉਸ ਦੇ ਜਾਲ ਵਿੱਚ ਫਸ ਕੇ ਆਪਣਾ ਸਰਬੰਸ ਉਸ ਦੇ ਪੈਰਾਂ ਵਿੱਚ ਰੱਖ ਦਿੱਤਾ। ਤਾਰਾ ਚੰਦ ਥੋੜ੍ਹਾ ਬਹੁਤ ਪੜ੍ਹਿਆ ਲਿਖਿਆ ਸੀ ਤੇ ਇੱਕ ਸਰਕਾਰੀ ਦਫ਼ਤਰ ਵਿੱਚ 30 ਰੁਪਏ ਮਹੀਨੇ ਦਾ ਕਲਰਕ ਸੀ। ਗੁਰਦੇਈ ਨੂੰ ਉਸਨੇ ਦੱਸਿਆ ਕਿ ਉਸ ਦਾ ਅਸਲ ਘਰ ਗੁੱਜਰਾਂਵਾਲੇ ਹੈ, ਪਰ ਆਪਣੇ ਪਿਓ ਦੀ ਨਾਰਾਜ਼ਗੀ ਕਾਰਨ ਹਾਲੇ ਉਹ ਘਰ ਨਹੀਂ ਜਾਂਦਾ ਤੇ ਪਿੱਛੇ ਉਸਦੀ ਲੱਖਾਂ ਦੀ ਜਾਇਦਾਦ ਹੈ। ਪਰ ਕੂੜ ਬਹੁਤਾ ਚਿਰ ਲੁਕਿਆ ਨਹੀਂ ਰਹਿੰਦਾ। ਕੁਝ ਮਹੀਨੇ ਮਗਰੋਂ ਹੀ ਤਾਰਾ ਚੰਦ ਦਾ ਇਹ ਪਾਜ਼ ਵੀ ਉਘੜ ਗਿਆ, ਜਦ ਉਸਦੀ ਮਾਂ ਵੱਲੋਂ ਇੱਕ ਦਿਨ ਚਿੱਠੀ ਆਈ। ਉਹ ਆਪ ਘਰ ਨਹੀਂ ਸੀ ਤੇ ਗੁਰਦੇਈ ਨੇ ਕਿਸੇ ਪਾਸੋਂ ਚਿੱਠੀ ਪੜ੍ਹਾ ਲਈ। ਉਸ ਵਿੱਚ ਉਸਦੀ ਮਾਂ ਨੇ ਲਿਖਿਆ ਸੀ, ਮੈਂ ਮਿਹਨਤ ਮਜ਼ਦੂਰੀ ਕਰਕੇ ਢਿੱਡ ਭਰਦੀ ਹਾਂ ਤੇ ਤੂੰ ਜਦ ਦਾ ਗਿਆ ਹੈ ਇੱਕ ਪੈਸਾ ਵੀ ਨਹੀਂ ਭੇਜਿਆ। ਮੈਂ ਇਹ ਵੀ ਸੁਣਿਆ ਹੈ ਕਿ ਤੂੰ ਕਿਸੇ ਦੀ ਤੀਵੀਂ ਕੱਢ ਲਿਆਇਆ ਹੈ। ਇਹ ਗੱਲ ਤੇਰੇ ਤੋਂ ਲਈ ਚੰਗੀ ਨਹੀਂ ਹੈ। ਗੁਰਦੇਈ ਇਹ ਸਭ ਸੁਣ ਕੇ ਬੇਵਸ ਹੋ ਗਈ। ਉਸ ਲਈ ਨਾ ਹੁਣ ਸਹੁਰੀਂ ਥਾਂ ਸੀ, ਨਾ ਪੇਕੀਂ ਥਾਂ ਸੀ। ਇਸ ਤੋਂ ਛੁੱਟ ਉਹ ਮੂੜ੍ਹ ਤੇ ਬੇਸਮਝ ਸੀ, ਜਿਸ ਦੀ ਮੱਤ ਜਿਸਨੇ ਲਾਈ ਗੱਲੀਂ ਤੇ ਉਸੇ ਨਾਲ ਤੁਰ ਚੱਲੀ ਵਾਲੀ ਸੀ। ਇਹੋ ਕਾਰਨ ਹੈ ਕਿ ਉਹ ਆਪਣੇ ਸਵੈਮਾਨ ਨੂੰ ਕਾਇਮ ਨਾ ਰੱਖ ਕੇ ਆਪਣੇ ਆਸਣ ਤੋਂ ਡਿੱਗ ਪਈ। ਅਖੀਰ ਉਸਨੇ ਇਸ ਹਾਲਤ ਵਿੱਚ ਪਈ ਰਹਿਣਾ ਆਪਣੇ ਲਈ ਗਨੀਮਤ ਸਮਝਿਆ। ਹੋਰ ਨਹੀਂ ਤਾਂ ਬੀਹਾ ਸੁੰਨਾ ਟੁਕੜਾ ਜੋ ਵੀ ਉਹਨੂੰ ਮਿਲ ਜਾਂਦਾ ਸੀਗਾ ਤਾਂ ਉਹ ਖਾ ਕੇ ਗੁਜ਼ਾਰਾ ਕਰ ਲੈਂਦੀ ਸੀ। ਪਰ ਉਸ ਨੂੰ ਪਤਾ ਨਹੀਂ ਸੀ ਕਿ ਪਰਛਾਵੇਂ ਵਾਂਗ ਬਦਕਿਸਮਤੀ ਅਜੇ ਵੀ ਉਸਦੇ ਨਾਲ ਸੀ।
ਕਰਮਾਂ ਦੀ ਮਾਰ, ਸਰਕਾਰੀ ਦਫ਼ਤਰਾਂ ਵਿੱਚ ਨੌਕਰਾਂ ਦੀ ਕਾਟ-ਛਾਂਟ ਹੋਈ ਤੇ ਤਾਰਾ ਚੰਦ ਨੂੰ ਵੀ ਸੁੱਕੀ ਟਹਿਣੀ ਵਾਂਗ ਕੱਟ ਕੇ ਸੁੱਟ ਦਿੱਤਾ ਗਿਆ। ਇੱਧਰ ਗੁਰਦੇਈ ਬਿਮਾਰ ਹੋ ਕੇ ਮੰਜੇ 'ਤੇ ਪਈ ਸੀ। ਉਹ ਤਾਰਾ ਚੰਦ, ਜਿਹੜਾ ਕੁਝ ਦਿਨ ਪਹਿਲਾਂ ਗੁਰਦੇਈ ਦੇ ਪ੍ਰੇਮ ਵਿੱਚ ਪਾਗਲ ਹੋਇਆ ਫਿਰਦਾ ਸੀ, ਪੌਣੇ ਇੱਕ ਵਰ੍ਹੇ ਵਿੱਚ ਹੀ ਗੁਰਦੇਈ ਤੋਂ ਇੰਨਾ ਤੰਗ ਆ ਗਿਆ ਕਿ ਗੁਰਦੇਈ ਉਸ ਨੂੰ ਫੁੱਟੀ ਅੱਖ ਨਹੀਂ ਸੀ ਪਾਉਂਦੀ। ਇੱਥੋਂ ਤੱਕ ਕਿ ਉਸ ਨੂੰ ਦਵਾ ਦਾਰੂ ਦੇਣ ਤੋਂ ਵੀ ਕੰਨੀਂ ਕਤਰਾਉਣ ਲੱਗਾ। ਉਹ ਪਰਲੇ ਦਰਜੇ ਦਾ ਐਬੀ, ਅਮੋੜ ਤੇ ਕਲਾ ਦਾ ਅਵਤਾਰ ਸੀ। ਜਿਹੜਾ ਦਿਨ ਹੁੰਦਾ, ਉਸੇ ਦਿਨ ਹੀ ਰੋਜ਼ ਹੱਥ ਵਿੱਚ ਗੁੱਤ ਤੇ ਠਹਿ ਸੋਟਾ ਵਾਲਾ ਨਾਟਕ ਉਹਨਾਂ ਦੇ ਘਰ ਚੱਲਦਾ ਰਹਿੰਦਾ ਸੀ। ਗੁਰਦੇਈ ਹੁਣ ਅਸਲੋਂ ਹੀ ਮਰ ਚੁੱਕੀ ਸੀ। ਇੱਕ ਸਾਰੇ ਜਹਾਨ ਦੀ ਖਜ਼ਾਲਤ, ਦੂਜਾ ਅਮੋੜ ਪਤੀ ਨਾਲ ਵਾਹ, ਤੀਜੇ ਗਰੀਬੀ ਤੇ ਚੌਥੇ ਸਭ ਤੋਂ ਵੱਡੀ ਜਿਹੜੀ ਗੱਲ ਸੀ, ਉਹ ਇਹ ਕਿ ਗੁਰਦੇਈ ਦੀ ਬਦਨਸੀਬੀ ਹੁਣ ਉਸ ਨੂੰ ਇੱਕ ਹੋਰ ਭਿਆਨਕ ਰੂਪ ਵਿੱਚ ਵਿਖਾਈ ਦੇ ਰਹੀ ਸੀ ਤੇ ਇਹ ਭਿਆਨਕ ਰੂਪ ਦਿਨੋ-ਦਿਨ ਹੋਰ ਵੀ ਭਿਆਨਕ ਸ਼ਕਲ ਫੜਦਾ ਜਾ ਰਿਹਾ ਸੀ। ਆ ਜਿਸ ਚੀਜ਼ ਦਾ ਵਰਤਮਾਨ ਹੀ ਉਸ ਲਈ ਇੰਨਾ ਡਰਾਉਣਾ ਹੈ, ਉਸ ਦਾ ਭਵਿੱਖ ਕੀ ਹੋਵੇਗਾ? ਇਹ ਖਿਆਲ ਕਰਕੇ ਉਹ ਸਿਰ ਤੋਂ ਪੈਰਾਂ ਤੱਕ ਕੰਬ ਜਾਂਦੀ। ਉਹ ਪ੍ਰਤੱਖ ਵੇਖ ਰਹੀ ਸੀ ਕਿ ਜਿਸ ਹਰੀ ਚੁੱਗ ਪਤੀ ਤੋਂ ਲੰਮੀ ਛੱਡ ਕੇ ਛੋਟੀ ਤੋਂ ਛੋਟੀ ਆਸ ਵੀ ਨਹੀਂ ਹੈ, ਫਿਰ ਮੂਸਾ ਮੌਤ ਤੋਂ ਭੱਜਿਆ ਤੇ ਮੌਤ ਅੱਗੇ ਖੜ੍ਹੀ ਵਾਂਗ ਹੁਣ ਇਸ ਪਾਪ ਦੀ ਪੰਡ ਨੂੰ ਲੈ ਕੇ ਕਿੱਥੇ ਜਾਵੇਗੀ? ਜੀਵਨ ਦੇ ਬਾਕੀ ਦਿਨ ਕਿੱਥੇ ਤੇ ਕਿਵੇਂ ਕੱਟੇਗੀ? ਇਸ ਦਾ ਉੱਤਰ ਉਸਦੇ ਹਨੇਰੇ ਦਿਲ ਪਾਸੋਂ ਕੁਝ ਨਹੀਂ ਤੋਂ ਸਿਵਾ ਹੋਰ ਕੁਝ ਵੀ ਨਹੀਂ ਸੁੱਝ ਰਿਹਾ ਸੀ। ਅੰਤ ਉਹ ਦਿਨ ਨੇੜੇ ਆ ਪੁੱਜਾ ਜਿਸ ਦੀ ਉਸਨੂੰ ਹਰ ਵੇਲੇ ਧੁੱਕ-ਧੁੱਕੀ ਲੱਗੀ ਰਹਿੰਦੀ ਸੀ। ਉੱਪਰੋਂ ਬੁਖਾਰ ਵੀ ਐਸਾ ਕਿ ਅੱਖ ਪੁੱਟਣ ਦੀ ਹੋਸ਼ ਨਹੀਂ ਸੀ। ਇਸੇ ਹਾਲ ਵਿੱਚ ਚੋਖਾ ਚਿਰ ਬੀਤ ਗਿਆ, ਪਰ ਬੁਖਾਰ ਨਾ ਟੁੱਟਿਆ। ਇੱਕ ਦਿਨ ਅੱਧੀ ਰਾਤ ਵੇਲੇ ਉਹ ਅੱਡੀਆਂ ਰਗੜ ਰਹੀ ਸੀ। ਇੱਥੋਂ ਤੱਕ ਕਿ ਪਾਣੀ ਦਾ ਘੁੱਟ ਦੇਣ ਵਾਲਾ ਵੀ ਉਸਦੇ ਪਾਸ ਨਹੀਂ ਸੀ। ਤਾਰਾ ਚੰਦ ਪਰਸੋਂ ਦਾ ਘਰ ਗਿਆ ਹੋਇਆ ਸੀ ਘਰੋਂ ਤੇ ਅਜੇ ਤੱਕ ਨਹੀਂ ਸੀ ਵੜਿਆ ਤੇ ਨਾ ਹੀ ਉਹਦੇ ਆਉਣ ਦੀ ਕੋਈ ਆਸ ਸੀ, ਕਿਉਂਕਿ ਪਰਸੋਂ ਜਾਂਦਾ ਹੋਇਆ ਉਹ ਕਹਿ ਗਿਆ ਸੀ, "ਮੇਰੀ ਹੁਣ ਆਸ ਨਾ ਰੱਖੀਂ, ਖਸਮਾਂ ਨੂੰ ਖਾ, ਭਾਵੇਂ ਮਰ ਤੇ ਭਾਵੇਂ ਜੀ। ਮੈਂ ਕੋਈ ਹਸਪਤਾਲ ਤਾਂ ਨਹੀਂ ਖੋਲ੍ਹਿਆ ਹੋਇਆ। ਭੁੱਖਾ ਮਰ ਰਿਹਾ ਆਂ, ਤੈਨੂੰ ਕੀਕਣ ਸਾਂਭਾਂ? ਕਿਤੇ ਦੇਸ ਪਰਦੇਸ ਜਾ ਕੇ ਟੁਕੜਾ ਕਮਾ ਲੂੰਗਾ, ਪਰ ਇਸ ਅਜ਼ਾਬ ਤੋਂ ਤਾਂ ਛੁੱਟੂੰਗਾ।" ਇਸ ਤੋਂ ਵੱਧ ਇਹ ਕਿ ਗੁਰਦੇਈ ਦੀ ਬੇਹੋਸ਼ੀ ਤੋਂ ਲਾਭ ਉਠਾ ਕੇ ਉਹ ਘਰ ਦਾ ਸਭ ਲਟਾ-ਪਟਾ ਚੁੱਕ ਕੇ ਲੈ ਗਿਆ ਸੀ।
ਮੰਦੇ ਭਾਗਾਂ ਨੂੰ ਉਸਦਾ ਮਕਾਨ ਵੀ ਇੱਕ ਐਸੀ ਥਾਂ ਸੀ ਜਿਸ ਦੇ ਆਂਢ-ਗੁਆਂਢ ਕੋਈ ਹਿੰਦੂਆਂ ਦਾ ਮਕਾਨ ਨਹੀਂ ਸੀ। ਤ੍ਰੇਹ ਨਾਲ ਅੱਧ-ਮੋਈ ਉਹ ਕਿਸੇ ਤਰ੍ਹਾਂ ਡਿੱਗਦੀ ਢਹਿੰਦੀ ਮੰਜਿਓਂ ਉਤਰੀ ਤੇ ਫਿਰ ਪਾਣੀ ਦੇ ਪਾਸ ਪਹੁੰਚੀ। ਪਰ ਉਸਦੇ ਭਾਗਾਂ ਵਾਂਗ ਘੜਾ ਵੀ ਸੱਖਣਾ ਸੀ। ਸਬੱਬ ਨਾਲ ਇੱਕ ਗਲਾਸ ਵਿੱਚ ਥੋੜ੍ਹਾ ਜਿਹਾ ਮੈਲਾ-ਕੁਚੈਲਾ ਪਾਣੀ ਸੀ, ਜਿਸ ਨੂੰ ਉਸਨੇ ਕੰਬਦੇ ਹੱਥਾਂ ਨਾਲ ਚੁੱਕ ਕੇ ਮੂੰਹ ਨਾਲ ਲਾਇਆ। ਕੁਝ ਡੁੱਲ੍ਹ ਗਿਆ ਤੇ ਕੁਝ ਮੂੰਹ ਵਿੱਚ ਪੈ ਗਿਆ। ਇਸ ਵੇਲੇ ਉਸਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਸੀ ਕਿ ਉੱਥੋਂ ਨਾ ਤਾਂ ਉੱਠ ਸਕੀ ਤੇ ਉੱਥੇ ਹੀ ਡਿੱਗ ਕੇ ਬੇਹੋਸ਼ ਹੋ ਗਈ। ਰੱਬ ਜਾਣੇ ਇਸ ਹਾਲਤ ਵਿੱਚ ਉਹ ਕਿੰਨਾ ਚਿਰ ਉੱਥੇ ਪਈ ਰਹੀ। ਧੰਨਵਾਦ ਜੀ।